ਸੂਫੀ ਗਾਇਕ ਹੰਸਰਾਜ ਹੰਸ ਦੇ ਭਰਾ ਪਰਮਜੀਤ ਹੰਸ ਹਰ ਮੁੱਦੇ ਤੇ ਆਪਣੀ ਰਾਏ ਰੱਖਦੇ ਨੇ, ਬੜੇ ਬੇਬਾਕ ਤਰੀਕੇ ਦੇ ਨਾਲ ਗੱਲ ਲੋਕਾਂ ਅੱਗੇ ਰੱਖ ਕੇ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਜਿੱਥੇ ਉਹਨਾਂ ਨੂੰ ਗਲਤ ਲੱਗਦਾ ਉਹ ਹਿੱਕ ਠੋਕ ਕੇ ਉਸ ਨੂੰ ਗਲਤ ਕਹਿ ਖਰੀਆਂ ਖਰੀਆਂ ਸੁਣਾਉਂਦੇ ਨੇ। ਤੇ ਹੁਣ ਉਹਨਾਂ ਨੇ ਇੱਕ ਨਵੀਂ ਵੀਡੀਓ ਸਾਂਝੀ ਕੀਤੀ ਹੈ kulhad pizza ਵਾਲਿਆਂ ਬਾਰੇ। ਉਹਨਾਂ ਦੇ ਸੋਸ਼ਲ ਮੀਡੀਆ ਤੇ ਦੁਬਾਰਾ ਐਕਟਿਵ ਹੋਣ ਤੇ ਦੁਬਾਰਾ ਰੀਲਸ ਬਣਾਉਣ ਨੂੰ ਲੈ ਕੇ ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ ਤੇ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਦੋ ਮਹੀਨੇ ਵੀ ਨਹੀਂ ਕੱਢੇ ਤੇ ਫਿਰ ਦੁਬਾਰਾ ਉਹਨਾਂ ਕੰਮਾਂ ਦੇ ਵਿੱਚ ਹੀ ਲੱਗ ਗਏ ਤੇ ਗਾਲਾਂ ਵਾਲਾ ਗਾਣਾ ਲਗਾ ਕੇ ਜੋ ਇਹਨਾਂ ਨੇ ਕੀਤਾ ਉਹ ਬਹੁਤ ਗਲਤ ਹੈ ਅਤੇ ਇਹ ਬੇਸ਼ਰਮੀ ਹੈ। ਪਰਮਜੀਤ ਹੰਸ ਨੇ ਗੱਲਾਂ-ਗੱਲਾਂ ਵਿੱਚ ਇਸ ਜੋੜੇ ਨੂੰ ਬਹੁਤ ਖਰੀਆਂ-ਖਰੀਆਂ ਸੁਣਾਈਆਂ। ਉਹਨਾਂ ਕਿਹਾ ਕਿ ਇਹਨਾਂ ਨੂੰ ਅਨਫੋਲੋ ਕਰੋ, ਇਹਨਾਂ ਕੋਲ ਜਾਣਾ ਛੱਡੋ। ਉਹਨਾਂ ਕਿਹਾ ਕਿ ਇਹਨਾਂ ਦੀ ਜੋ ਵੀਡੀਓ ਸਾਹਮਣੇ ਆਈ ਸੀ, ਜੇ ਇਹਨਾਂ ਨੂੰ ਉਹਦੇ ਤੇ ਸ਼ਰਮ ਨਹੀਂ ਆਈ ਤਾਂ ਇਹ ਬਹੁਤ ਬੇਗੈਰਤ ਅਤੇ ਬੇਸ਼ਰਮ ਨੇ ਤੇ ਇਹ ਆਪਣੀ ਇੱਜ਼ਤ ਦੇ ਰਾਖੇ ਨਹੀਂ ਹਨ। ਕੀ ਕੀ ਕਿਹਾ ਉਹਨਾਂ ਨੇ, ਆਓ ਤੁਸੀਂ ਵੀ ਸੁਣੋ।
ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਸਵਾਗਤ ਕਰਦੇ ਤੁਹਾਡਾ ਬਿਲਕੁਲ ਆਪਣੇ ਨਵੇਂ ਪੇਜ ਪਰਮਹੰਸ ਮੀਡੀਆ ਗਰੁੱਪ ਦੇ ਉੱਪਰ। P S K media group totally ਬੰਦ ਕਰਤਾ, ਉਹਦੇ ਬਾਰੇ ਹੁਣ ਆਪਾਂ ਗੱਲ ਵੀ ਨਹੀਂ ਕਰਨੀ, ਕਿਉਂਕਿ ਮੈਂ ਕਿਸੇ ਆਪਣੇ ਨੂੰ ਐਕਸੈਸ ਦਿੱਤਾ ਸੀਗਾ, ਬੜੇ ਯਕੀਨ ਵਾਲੇ ਨੂੰ, ਉਹਨੇ ਚੀਟ ਕੀਤੀ ਬੜੀ, ਉਹ ਕਿੰਨਾ ਕੁਝ ਕਰੀ ਜਾਂਦਾ, ਫਿਰ ਮੈਂ ਅੱਕ ਕੇ ਬੰਦ ਕਰਤਾ ਉਸ ਪੇਜ ਨੂੰ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਕਿ ਰੋਜ਼ ਉਹਦੇ ਦੁਆਲੇ ਲੱਗਾ ਰਵਾਂ। ਬਿਲਕੁਲ ਨਵਾਂ ਪੇਜ ਬਣਾਇਆ ਔਰ ਇਸ ਪੇਜ ਤੇ ਵੀਡੀਓ ਅੱਜ ਗੱਲ ਕਰਦੇ ਆਂ ਫਿਰ kulhad pizza ਵਾਲਿਆਂ ਦੀ। ਮੈਂ ਕਰਨੀ ਨਹੀਂ ਚਾਹੁੰਦਾ ਸੀ ਇਸ ਟੌਪਿਕ ਤੇ ਗੱਲ, ਉਹਨਾਂ ਬਾਰੇ ਗੱਲ ਨਹੀਂ, ਟੋਟਲੀ ਮੈਂ ਕਹਿੰਦਾ ਸੀਗਾ ਟੋਟਲੀ ਉਹ ਪਰਚਾ ਹੀ ਪਾੜ ਦਿਓ, ਪਰ ਉਹ ਆਪ ਹੀ ਇੰਨੇ ਬੇਸ਼ਰਮ ਹੋਏ ਨੇ ਕਿ ਅੱਜ ਫੇਰ ਹਰ ਬੰਦਾ ਵੀਡੀਓ ਪਾ ਰਿਹਾ ਤੇ ਸਾਰਾ ਕੁਝ ਦੇਖ ਦੋ ਕਿ ਮੈਨੂੰ ਲੱਗਾ ਕਿ ਗੱਲ ਕਰਨੀ ਚਾਹੀਦੀ ਆ ਦੁਬਾਰਾ ਫੇਰ। ਬੇਸ਼ਰਮੀ ਦੀ ਕੋਈ ਹੱਦ ਹੁੰਦੀ ਹੈ ਐਕਚੁਅਲੀ। ਹਸਬੈਂਡ ਵਾਈਫ ਜੇ ਇੱਕ ਦੂਸਰੇ ਦੀ ਪ੍ਰਾਈਵੇਸੀ ਨਹੀਂ ਰੱਖ ਸਕਦੇ, ਇੱਕ ਦੂਸਰੇ ਦੀ ਇੱਜ਼ਤ ਦੇ ਰਾਖੇ ਨਹੀਂ ਆ, ਤਾਂ ਫਿਰ ਤੁਸੀਂ ਕਿਹਦੀ ਇੱਜ਼ਤ ਕਰੋਗੇ ਤੇ ਕਿਹਦੀ ਪ੍ਰਾਈਵੇਸੀ ਕਰੋਗੇ? ਮੈਨੂੰ ਇਹ ਗੱਲ ਸਮਝ ਨਹੀਂ ਆਈ ਕਿ ਹਸਬੈਂਡ ਵਾਈਫ ਨੇ ਫਿਲਮਾਂ ਬਣਾ ਬਣਾ ਕੇ ਕਿੱਥੇ ਰੱਖਣੀਆਂ ਨੇ ਤੇ ਕਿਹਨੂੰ ਦਿਖਾਉਣੀਆਂ ਨੇ। ਤੁਸੀਂ ਤਾਂ ਰੋਜ਼ ਹੀ ਇਹ ਖੇ ਖਾਣੀ ਹੁੰਦੀ ਹੈ। ਔਰ ਉਸ ਬੰਦੇ ਦੇ ਇੱਕ ਇੰਟਰਵਿਊ ਵਿੱਚ ਉਹਨੇ ਕਿਹਾ ਸੀਗਾ ਕਿ ਵੀਡੀਓ ਉੱਥੇ ਹੋਰ ਵੀ ਹੋ, ਉਹਦੀ ਗੱਲ ਤੋਂ ਲੱਗਾ ਇੱਕ ਵੀਡੀਓ ਹੋਰ ਅਜੇ ਆਉਣਗੀਆਂ। ਇਹ ਇੱਕੋ ਹੀ ਵੀਡੀਓ, ਤਿੰਨ ਵੀਡੀਓ ਹੋਈਆਂ ਸੀ ਉਹਨਾਂ ਦੇ ਫੋਨ ਦੇ ਵਿੱਚ, ਉਹਦੇ ਵਿੱਚ ਬਹੁਤ ਵੀਡੀਓ ਸਨ ਇਸੇ ਕੰਮ ਦੀਆਂ, ਤੇ ਉਹਨੇ ਆਪ ਕਿਹਾ ਸੀਗਾ ਕਿ ਕੱਲ ਨੂੰ ਕੋਈ ਹੋਰ ਵੀ ਵੀਡੀਓ ਹੋਵੇ ਮੈਂ ਜ਼ਿੰਮੇਵਾਰ ਨਹੀਂ। ਤੇ ਜ਼ਿੰਮੇਵਾਰ ਕੌਣ ਆ ਫਿਰ? ਤੁਸੀਂ ਖੁਦ ਜ਼ਿੰਮੇਵਾਰ ਹੋ। ਚਲੋ ਉਹ ਹੋ ਗਿਆ ਸੀਗਾ। ਜਿਹੜੀ ਮੈਂ ਪਹਿਲੀ ਵੀਡੀਓ ਬਣਾਈ ਸੀ ਇਹਨਾਂ ਦੇ ਹੱਕ ਵਿੱਚ ਬਣਾਈ ਸੀ, ਉਹਦਾ ਟਾਈਟਲ ਵੀ ਇਹੀ ਸੀਗਾ ਕਿ ਯਾਰ ਉਹ ਜਾਣਦੇ ਹੁਣ ਕੀ ਇਹਨਾਂ ਦੀ ਜਾਨ ਲੈ ਕੇ ਛੱਡੋਗੇ। ਫਿਰ ਮੈਂ ਇੱਕ ਹੋਰ ਵੀਡੀਓ ਬਣਾਈ, ਥੋੜਾ ਜਿਹਾ ਝਿੜਕਿਆ ਸੀਗਾ, ਪਰ ਉਹ ਵੀ ਇਹਨਾਂ ਦੇ ਹੱਕ ਵਿੱਚ ਹੀ ਸੀਗੀ। ਅੱਜ ਜਿਹੜੀ ਵੀਡੀਓ ਬਣਾਉਣ ਲੱਗਾ ਉਹ ਇਹ ਹੈ ਕਿ ਇਹਨਾਂ ਨੂੰ ਉਸ ਵੀਡੀਓ 'ਚ ਮੈਂ ਇੱਕ ਗੱਲ ਕਹੀ ਸੀ, ਉਹ ਵੀਡੀਓ ਖੁਦ ਵੀ ਵੇਖੀ ਆ ਉਹਨਾਂ ਨੇ, ਔਰ ਉਸ ਵੀਡੀਓ 'ਚ ਮੈਂ ਕਿਹਾ ਸੀਗਾ ਕਿ ਸਾਰਾ ਕੁਝ ਛੱਡੋ, ਦੋ ਤਿੰਨ ਕੁ ਸਾਲ ਘੱਟੋ ਘੱਟ ਰੂਪੋਸ਼ ਹੋ ਜਾਓ, ਆਪਣਾ ਮੀਡੀਆ ਸ਼ੀਡੀਆ ਹਰ ਚੀਜ਼ ਬੰਦ ਕਰ ਦਿਓ। ਪਰ ਮੀਡੀਆ ਲੋਕਾਂ ਵਾਸਤੇ ਸੋਸ਼ਲ ਮੀਡੀਆ ਇੰਨਾ ਕੁ ਜ਼ਿਆਦਾ ਪਿਆਰਾ ਹੋ ਗਿਆ ਕਿ ਆਪਣੀਆਂ ਇੱਜ਼ਤਾਂ ਤੋਂ, ਆਪਣੀਆਂ ਜਾਨਾਂ ਤੋਂ ਵੀ ਪਿਆਰਾ ਹੋ ਗਿਆ। ਉਹਨਾਂ ਨੇ ਦੋ ਤਿੰਨ ਸਾਲ ਤੱਕ ਹੀ ਦੋ ਮਹੀਨੇ ਵੀ ਨਹੀਂ ਕੱਢੇ, ਮਹੀਨੇ ਕੁ ਬਾਅਦ ਹੀ ਫੇਰ ਉਹੀ ਕੁੱਤਖਾਨਾ ਤੇ ਪਤਾ ਨਹੀਂ ਕਿਹੜੀ ਐਸੀ ਬੇਸ਼ਰਮ ਹੱਡੀ ਆ ਉਹਨਾਂ ਦੋਨਾਂ ਦੀ ਜਾਂ ਉਹਨਾਂ ਦੇ ਪੂਰੇ ਟੱਬਰ ਦੀ ਕਿ ਉਹ ਉਹ ਇਸੇ ਤਰ੍ਹਾਂ ਜਿੱਦਾਂ ਕੁਝ ਹੋਇਆ ਹੀ ਨਹੀਂ ਹੁੰਦਾ। ਮਤਲਬ ਲੋਕਾਂ ਨੂੰ ਉਹਨਾਂ ਨੇ ਪਾਗਲ ਸਮਝਿਆ। ਔਰ ਹੁਣ ਜਿਹੜੀ ਵੀਡੀਓ ਉਹਨਾਂ ਦੀਆਂ ਦੋ ਤਿੰਨ ਬਹੁਤ ਵਾਇਰਲ ਹੋ ਰਹੀਆਂ ਨੇ, ਜਿਹਦੇ ਵਿੱਚ ਗਾਲਾਂ ਕੱਢ ਰਹੇ ਨੇ, ਗਾਣੇ ਗਾਲਾਂ ਵਾਲਾ ਗਾਣਾ ਲਾ ਕੇ, ਤੇ ਲੋਕਾਂ ਦਾ ਮੰਨਣਾ ਇਹ ਹੈ ਕਿ ਲੋਕਾਂ ਨੂੰ ਗਾਲਾਂ ਕੱਢ ਰਹੇ ਨੇ। ਔਰ ਜਿਸ ਤਰ੍ਹਾਂ ਉਹ ਵੀਡੀਓ ਬਣਾ ਰਹੇ ਨੇ, ਇਹ ਲੋਕਾਂ ਦਾ ਕਹਿਣਾ ਜਾਇਜ਼ ਵੀ ਆ, ਕਿਉਂਕਿ ਇੱਕ ਮਹੀਨਾ ਵੀ ਨਹੀਂ ਉਹਨਾਂ ਨੇ, ਦੋ ਮਹੀਨੇ ਵੀ ਨਹੀਂ ਰੁਕੇ ਉਹ, ਤੇ ਉਹਨਾਂ ਨੇ ਸਾਰਾ ਹੀ ਉਹ ਡਾਂਸ ਡੂੰਸ ਬੇਸ਼ਰਮਾਂ ਵਾਂਗੂ ਰੀਲਾਂ ਰੂਲਾਂ, ਮਤਲਬ ਜਿੱਦਾਂ ਸੀਗਾ ਉਦਾਂ ਹੀ। ਭੋਰਾ ਵੀ ਉਹਨਾਂ ਦੇ ਚਿਹਰੇ ਤੇ ਸ਼ਰਮ ਨਹੀਂ, ਹਯਾ ਨਹੀਂ, ਕੋਈ ਇਹੋ ਜਿਹੀ ਗੱਲ ਹੀ ਨਹੀਂ ਕਿ ਅਸੀਂ ਕੀ ਕੀਤਾ। ਔਰ ਦੇਖੋ ਉਹਨਾਂ ਦੀ ਭੈਣ ਨੇ ਵੀਡੀਓ ਵੇਖੀ, ਮਾਂ ਨੇ ਵੀ ਵੇਖੀ, ਔਰ ਮਾਂ ਉਹਦੀ ਕਹਿ ਰਹੀ ਸੀਗੀ ਕਿ ਕੋਈ ਨਹੀਂ, ਜਵਾਨੀ ਵਿੱਚ ਇਦਾਂ ਹੋ ਜਾਂਦਾ। ਲੈ ਦੱਸ, ਮਤਲਬ ਕਿ ਸਾਰਾ ਟੱਬਰ ਹੀ ਉੱਲੂਆਂ ਦਾ ਹੈ। ਉਹ ਕਹਿੰਦੇ ਨੇ ਨਾ ਕਿ ਕਿਸੇ ਦੀ ਪਿੱਠ ਦੇ ਉੱਪਰ ਦਰਖਤ ਉੱਗ ਗਿਆ, ਕਿਸੇ ਦੀ ਢੂਈ ਤੇ ਦਰਖਤ ਉੱਗ ਗਿਆ, ਉਹ ਬੇਸ਼ਰਮ ਸੀ, ਕਹਿੰਦਾ ਚਲੋ ਇਹਦੀ ਛਾਵੇਂ ਹੀ ਬੈਠਾਂਗੇ। ਉਹ ਹਿਸਾਬ ਇਹਨਾਂ ਦਾ ਆ। ਤੇ ਹੁਣ ਇਹ ਜਿਹੜੀਆਂ ਗੱਲਾਂ ਕਰ ਰਹੇ ਨੇ, ਜਿਹੜੇ ਗਾਣੇ ਦੀ ਗੱਲ ਕਰ ਰਹੇ ਨੇ, ਇਹ ਮੇਰਾ ਖਿਆਲ ਹੈ ਕਿ ਵਾਕਈ ਉਹ ਲੋਕਾਂ ਨੂੰ ਗਾਲਾਂ ਕੱਢ ਰਹੇ ਨੇ। ਤੇ ਇਹੋ ਜਿਹੇ ਲੋਕਾਂ ਨੂੰ ਮੈਂ ਤੇ ਹੀ ਮੈਂ ਕਿਸੇ ਦੇ ਬਿਜ਼ਨਸ ਦੇ ਖਿਲਾਫ ਨਹੀਂ ਹੁੰਦਾ, ਮੈਂ ਨਹੀਂ ਚਾਹੁੰਦਾ ਹੁੰਦਾ ਕਿ ਲੋਕਾਂ ਵਾਸਤੇ ਕੋਈ ਬਦ ਦੁਆਵਾਂ ਕਰੋ ਜਾਂ ਲੋਕਾਂ ਦੇ ਬਿਜ਼ਨਸ ਨੂੰ ਖਰਾਬ ਕਰੋ, ਲੋਕਾਂ ਦੀ ਲਾਈਫ ਖਰਾਬ, ਕਿਉਂਕਿ ਇਹਨਾਂ ਦੇ ਹੱਕ 'ਚ ਦੋ ਤਿੰਨ ਵੀਡੀਓ ਪਾਤੇ ਸੀ, ਹੁਣ ਹੱਕ 'ਚ ਪਾਉਣ ਨੂੰ ਦਿਲ ਨਹੀਂ ਕਰਦਾ। ਹੁਣ ਤੇ ਇਹ ਦਿਲ ਕਰਦਾ ਕਿ ਇੱਥੇ ਜਾਣਾ ਛੱਡੋ, ਇਹਨਾਂ ਨੂੰ ਫੋਲੋ ਕਰਨਾ ਛੱਡੋ, ਜਿਨ੍ਹਾਂ ਨੇ ਫੋਲੋ ਕੀਤਾ ਹੋਇਆ ਤੁਹਾਨੂੰ ਕਸਮ ਲੱਗੇ ਹੁਣੇ ਅਨਫੋਲੋ ਕਰੋ ਔਰ ਇਹਨਾਂ ਨੂੰ ਇਹਨਾਂ ਦੀ ਔਕਾਤ ਦਿਖਾਓ। ਐਕਚੁਅਲੀ ਜਿਹੜੀ ਔਕਾਤ ਇਹਨਾਂ ਨੇ ਜਿਹੜੀ ਆਪਣੀ ਔਕਾਤ ਦਿਖਾਈ ਸੀ ਨਾ, ਉਸੇ ਔਕਾਤ ਵਿੱਚ ਇਹਨਾਂ ਨੂੰ ਰਹਿਣ ਦਿਓ। ਐਸਾ ਲੋਕੀ ਤਾਂ ਬਹੁਤ ਗੰਦੀਆਂ ਗੱਲਾਂ ਕਰਕੇ ਉਸ ਵੀਡੀਓ ਦੀਆਂ ਗੱਲਾਂ ਕਰਦੇ ਨੇ। ਮੈਂ ਤਾਂ ਕਦੇ ਇਹੋ ਜਿਹਾ ਜ਼ਿਕਰ ਹੀ ਨਹੀਂ ਕੀਤਾ, ਨਾ ਉਹ ਵੀਡੀਓ ਕਦੇ, ਨਾ ਈਵਨ ਉਹਨੂੰ ਬਲਰੀ ਕਰਕੇ ਵੀ ਨਹੀਂ ਮੈਂ ਕਦੇ ਦਿਖਾਇਆ। ਫੋਟੋ ਜ਼ਰੂਰ ਕਪਲ ਦੀ ਲਾਈ ਆ, ਪਤਾ ਲੱਗ, ਕਿਉਂਕਿ ਹੁਣ ਤਾਂ ਲੁਕਾਉਣ ਦਾ ਫਾਇਦਾ ਨਹੀਂ ਕੋਈ। ਪਰ ਗੱਲ ਇਹ ਹੈ ਕਿ ਇਹ ਨਿਹਾਇਤ ਬੇਸ਼ਰਮ ਟੱਬਰ ਆ, ਨਿਹਾਇਤ ਅੰਤਾਂ ਦਾ ਬੇਸ਼ਰਮ ਟੱਬਰ ਆ, ਜਿਨ੍ਹਾਂ ਨੂੰ ਭੋਰਾ ਹੀ ਸ਼ਰਮ ਨਹੀਂ, ਉੱਦਾਂ ਹੀ ਨੱਚਦੇ ਟੱਪਦੇ ਫਿਰਦੇ ਆ ਯਾਰ। ਮਤਲਬ ਇਸ ਜੇ ਜੇ ਕਹਿੰਦੇ ਉਹ ਕੋਈ ਗੱਲ ਨਹੀਂ ਤੇ ਉਦੋਂ ਵੱਡੀ ਗੱਲ ਹੀ ਨਹੀਂ ਕੋਈ ਫਿਰ। ਜੋ ਨੰਗੇਜ ਸੀਗਾ ਉਹਦੇ ਵਿੱਚ, ਜੋ ਗੰਦੀ ਜ਼ੁਬਾਨ ਉਹਨਾਂ ਨੇ ਬੋਲੀ ਆ, ਹਰ ਕੁੜੀ ਨੇ, ਹਰ ਮੁੰਡੇ ਨੇ, ਦੁਨੀਆ ਭਰ ਵਿੱਚ ਕੋਈ ਐਸਾ ਸ਼ਖਸ ਨਹੀਂ ਜਿਹਨੇ ਉਹ ਵੀਡੀਓ ਨਾ ਦੇਖੀ ਹੋਵੇ। ਉਹਦੇ ਬਾਵਜੂਦ ਵੀ ਤੁਸੀਂ ਇਦਾਂ ਹੀ ਫੇਰ ਨੰਗੇ ਟੱਪ ਰਹੇ ਹੋ, ਉਹ ਕੁੜੀ ਫੇਰ ਢਿੱਡ ਜਿਹਾ ਦਿਖਾ ਕੇ ਵੀਡੀਓ ਬਣਾਈ ਜਾਂਦੀ। ਅੱਜ ਮੈਂ ਦੇਖਿਆ ਟੌਪ ਇੱਥੇ ਤੇ ਕੀਤਾ ਹੋਇਆ, ਥੱਲੇ ਉਹਦੇ ਉਹਦੇ ਕੱਪੜੇ ਵੀ ਦਿਸਣ ਡਏ ਹੋਏ। ਯਾਰ ਮਾੜੀ ਮੋਟੀ ਸ਼ਰਮ ਕਰੋ, ਸਾਰਾ ਹੀ ਕੁਝ ਤਾਂ ਤੁਸੀਂ ਦਿਖਾ ਚੁੱਕੇ ਹੋ, ਹੁਣ ਹੀ ਮਾੜੀ ਮੋਟੀ ਸ਼ਰਮ ਕਰ ਲਓ। ਐਸਾ ਸੜਿਆ ਹੋਇਆ ਪਿੰਡਾ ਤੁਸੀਂ ਫੋੜਿਆਂ ਵਾਲਾ ਦਿਖਾ ਚੁੱਕੇ ਹੋ। ਮੈਂ ਇਹੋ ਜਿਹੀਆਂ ਗੱਲਾਂ ਕਰਦਾ ਨਹੀਂ ਹੁੰਦਾ, ਪਰ ਅੱਜ ਮੈਨੂੰ ਫਿਰ ਹੋਰ ਤਰ੍ਹਾਂ ਹੋ ਗਿਆ ਕਿ ਯਾਰ ਇਹ ਕੀ ਕਰ ਕੀ ਰਹੇ ਨੇ ਐਕਚੁਅਲੀ। ਇਹ ਵੀਡੀਓ ਮੈਂ ਉਹਨਾਂ ਦੇ WhatsApp ਤੇ ਵੀ ਭੇਜਾਂਗਾ, ਮੈਂ ਪਰਵਾਹ ਨਹੀਂ ਕਰਦਾ। ਤੇ ਇਹਨਾਂ ਕੋਲੋਂ ਕੁਝ ਸਿੱਖੋ। ਕਦੇ ਵੀ ਹਸਬੈਂਡ ਵਾਈਫ ਆਪਣੀਆਂ ਵੀਡੀਓ, ਆਪਣੀਆਂ ਫੋਟੋਆਂ ਨਾ ਕਰੋ ਇਹੋ ਜਿਹਾ ਕਰਿਆ ਕਰੋ ਤੇ ਰੱਬ ਦਾ ਵਾਸਤਾ ਆਪਣੇ ਇੱਜ਼ਤਾਂ ਨੂੰ ਸੰਭਾਲ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.